ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਅੰਮ੍ਰਿਤ ਵੀਰ ਕੋਲ ਪਹੁੰਚ ਚੁੱਕੇ ਆ। ਅੱਜ ਤੁਹਾਨੂੰ ਇੱਕ ਵਾਰੀ ਲੋਕੇਸ਼ਨ ਦੱਸ ਦਈਏ ਬਾਈ ਹੁਣਾਂ ਦੀ, ਠੀਕ ਹੈ ਜੀ। ਤੇ ਆਪਾਂ ਇਸ ਟਾਈਮ ਬਾਈ ਦੇ ਘਰ ਦੇ ਮੂਹਰੇ ਖੜੇ ਆ ਤੇ ਇੱਧਰ ਸਾਹਮਣੇ ਦਾ ਮਜੀਠਾ ਰੋਡ ਆ ਗਿਆ ਜੀ ਤੇ ਇੱਧਰ ਆ ਗਿਆ ਬਟਾਲਾ ਰੋਡ ਰਵਿਦਾਸ ਚੌਂਕ। ਤੇ ਬਾਕੀ ਆਪਾਂ ਬਾਈ ਨਾਲ ਗੱਲ ਕਰਦੇ ਆ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸੁਣਾਓ?
ਹੋਰ ਬਾਈ ਜੀ, ਕਿੱਦਾਂ?
ਬਾ ਵਧੀਆ ਜੀ, ਵਧੀਆ। ਸੰਦੀਪ ਵੀਰ ਜੀ, ਆ ਆਪਣਾ ਮਜੀਠਾ ਰੋਡ ਆਪਾਂ ਨੂੰ ਸੜਕ ਨਾਲ ਹੀ ਪੈ ਜਾਂਦੀ ਹੈ, 10 ਘਰ ਛੱਡ ਕੇ, ਠੀਕ ਹੈ ਜੀ।
ਆ ਬਿਲਕੁਲ ਨੇੜੇ ਹੀ ਆ ਗਿਆ ਨਾ ਜੀ। ਹਾਂਜੀ ਹਾਂ,
ਉਧਰੋਂ ਆਪਾਂ ਨੂੰ ਆ ਰਵਿਦਾਸ ਚੌਂਕ ਆਪਾਂ ਨੂੰ ਸਾਹਮਣੇ ਪੈ ਜਾਂਦਾ 10 ਘਰ ਛੱਡ ਕੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਆ,
ਆ ਆਪਣੇ ਘਰ ਦੀ ਲੋਕੇਸ਼ਨ ਹੈ, ਅੰਦਰ ਐਂਟਰੀ ਹੈ, ਠੀਕ ਹੈ ਜੀ।
ਠੀਕ ਆ। ਤੇ ਇਹ ਮਜੀਠਾ ਰੋਡ ਆ ਗਿਆ ਆ ਰੰਧਾਵਾ ਪੈਲਸ ਹੈ ਨਾ ਜੀ।
ਹਾਂ, ਆ ਮਜੀਠਾ ਰੋਡ ਆ ਗਿਆ ਜੀ, ਭਾਟੀਆ ਪੈਲਸ ਦੇ ਭਾਟੀਆ ਦੇ ਠੀਕ ਹੈ ਜੀ।
ਚਲੋ ਠੀਕ ਆ, ਤੇ
ਆਪਾਂ ਸੈਂਟਰ 'ਚ ਨੀਅਰ ਅਬਾਊਟ ਬੈਠੇ ਹਾਂ ਤੇ ਆਜੋ, ਬਾਕੀ ਅੰਦਰ ਆਣ ਕੇ ਗੱਲ ਕਰਦੇ।
ਬਿਲਕੁਲ ਜੀ। ਚਲੋ ਆ ਜਾਓ, ਠੀਕ ਆ, ਓਕੇ। ਚਲੋ ਤੇ ਬਾਈ ਜੀ, ਫਿਰ ਅੱਜ ਕਿੰਨੇ ਪਸ਼ੂ ਦੀ ਸੇਲ ਹੈ ਜੀ ਫਿਰ ਅੱਜ?
ਸੰਦੀਪ ਵੀਰ ਜੀ, ਕੱਲ ਤੁਹਾਡੇ ਕੋਲ ਆਇਆ ਨਹੀਂ ਗਿਆ।
ਹਾਂਜੀ ਹਾਂਜੀ
ਹਾਂ, ਕੱਲ ਸੋਮਵਾਰ ਸੀਗਾ, ਮਾਲ ਆਇਆ ਸੀਗਾ ਤੇ 9 ਝੋਟੀਆਂ ਸੀਗੀਆਂ।
ਹਾਂਜੀ। ਅੱਛਾ, ਨੌ ਝੋਟੀਆਂ ਸੀ।
ਹਾਂ, ਮੰਨ ਲਓ ਵੀ ਇਹ 'ਚੋਂ 2 ਝੋਟੀਆਂ ਗੱਭਣਾਂ ਨੇ, ਇੱਕ ਨੀਲੀ ਰਾਵੀ ਝੋਟੀ ਆ, ਠੀਕ ਹੈ ਜੀ, ਤੇ ਇੱਕ ਕਾਲੀ ਝੋਟੀ ਚੰਗੀ ਆ ਤੇ 2 ਵੈੜਾਂ ਨੇ, ਠੀਕ ਹੈ ਜੀ।
ਹਾਂਜੀ, ਠੀਕ ਆ, ਠੀਕ, ਚਲੋ ਠੀਕ ਆ।
ਬਾਕੀ ਕਰ ਲਓ ਮਾਲ ਸੰਦੀਪ ਵੀਰ ਇਹ ਗੱਭਣ ਸੰਦੀਪ ਵੀਰ ਜੀ ਆਪਣਾ 2 ਕੁ ਦਿਨ ਲੈਂਦੀ ਆ ਝੋਟੀ।
ਇਹ ਗੱਭਣ ਜੀ ਫਿਰ? ਅੱਛਾ ਜੀ,
ਬਹੁਤ ਪਿਆਰਾ ਬੱਚਾ ਵਾ ਆਪਣਾ, 6 ਦੰਦ ਆ, ਪਿਓਰ 6 ਦੰਦ ਆ।
ਛੇ ਦੰਦ ਪਿਓਰ, ਠੀਕ ਆ।
ਹਾਂ, ਠੀਕ ਹੈ ਜੀ। ਦੋਂਦੀ ਪਹਿਲੇ ਸੂਏ ਸੂਈ ਆ, 15 15.5 ਕਿਲੋ ਝੋਟੀ ਨੇ ਪਹਿਲਾਂ ਨੇ ਦੁੱਧ ਨਾਪਿਆ ਵਾ, ਠੀਕ ਹੈ।
ਹਾਂਜੀ, ਅੱਛਾ ਠੀਕ ਆ, ਠੀਕ।
ਦੁੱਧ ਝੋਟੀ ਯਾਰ ਕੀ 20 ਕੱਢਦੇ, 20 ਪਲੱਸ ਕੱਢਦੇ, ਠੀਕ ਹੈ ਜੀ।
ਹਾਂਜੀ,
ਡਿਪੈਂਡ ਸੇਵਾ ਤੇ।
ਡਿਪੈਂਡ ਸੇਵਾ, ਬਿਲਕੁਲ ਜੀ।
ਹਾਂ, ਡਿਪੈਂਡ ਸੇਵਾ ਤੇ।
ਹਾਂ ਹਾਂ, ਸੋ ਤੋਰੀਏ ਜੀ, ਤੋਰੀਏ ਫਿਰ।
ਤੋਰਿਓ ਤੋਰਿਓ, ਹਾਂ ਤੋਰਿਓ, ਇੱਕ ਦਿਖਾ ਦਿਓ, ਝਾਤੀ ਮਾਰ ਦਿਓ।
ਲਓ ਜੀ, ਵੇਖੋ ਕਰ ਵੱਡੀ ਝੋਟੀ ਪੂਰੀ। ਆਹ ਦੇਖੋ ਤੇ ਲੇਵੇ ਦੀ ਕੁਆਲਿਟੀ ਦੇਖੋ ਕਰਾਂ ਦੀ।
ਹਾਈਟ ਸੰਦੀਪ ਵੀਰ ਜੀ ਆਪਣਾ 5 ਫੁੱਟ ਤੋਂ ਉੱਚੀ ਹੈ ਜੀ, 5.5 ਫੁੱਟ ਹਾਈਟ ਵਧੀਆ ਜੀ।
ਹਾਂ, ਨਹੀਂ ਬਹੁਤ ਵੱਡੀ ਮੈਂ ਜੀ। ਆਹ ਦੇਖੋ, ਚੰਗੀ ਚੰਗੀ ਮੱਝ ਹੈ ਜੀ, ਨਸਲ ਪੂਰੀ ਹੈ ਜੀ ਪਰ।
ਪੂਰੀ ਫੁੱਲ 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 ਬਰੀਕੀ ਬਹੁਤ ਹੈ ਝੋਟੀ ਦੀ।
ਬਿਲਕੁਲ ਬਿਲਕੁਲ। ਲੈ ਚਲੋ ਜੀ।
ਲੈ ਚਲੋ, ਡਰਦੀ ਥੋੜੀ ਜੀ।
ਹੂੰ, ਠੀਕ ਆ।
ਬਾਕੀ ਸੰਦੀਪ ਵੀਰ ਜੀ, ਜਿਹੜੀ ਚੋਣ ਲੱਗ ਗਈ ਆ ਝੋਟੀ ਨੂੰ, ਮਿਲਦੀ ਨਹੀਂ ਹਾਰੀ ਸਾਰੀ।
ਹਾਂਜੀ, ਬਿਲਕੁਲ ਜੀ।
ਬਹੁਤ ਸੋਹਣੀ ਝੋਟੀ ਨੂੰ ਚੁੱਪਣ ਚੁੱਪਣ ਬਹੁਤ ਪਿਆਰਾ ਲੱਗਾ ਝੋਟੀ ਨੂੰ।
ਹਾਂਜੀ,
ਥਣਾ ਥੁਣਾ ਦੀ ਆਪਣੀ ਪੂਰੀ ਫੁੱਲ ਗਰੰਟੀ ਹੋਊਗੀ। ਹਾਈਟ ਵੇਖ ਲਓ, 5 ਫੁੱਟ 7 8 9 10 ਦੇ ਲਾਗੇ ਬੰਨੇ ਮੁੰਡਾ ਹੋਊਗਾ, 5.5 ਫੁੱਟ ਹਾਈਟ ਝੋਟੀ ਦੀ ਹੈਗੀ।
ਹਾਂ ਹੈਗੀ ਵਧੀਆ, ਹੈਗੀ ਹੈ, ਹੈਗੀ।
ਹਾਂ, ਮੁੱਲ ਝੋਟੀ ਸੰਦੀਪ ਵੀਰ 2.5 ਲੱਖ ਦੀ ਹੈ, ਬਿਲਕੁਲ ਜਾਇਜ਼ ਦੇਵਾਂਗੇ, 1,66,000 ਦੀ ਝੋਟੀ ਦੇਵਾਂਗੇ, ਬਿਲਕੁਲ ਜਿਹੜਾ ਜੈਨੂਅਲ ਹੈ, 1,66,000।
ਬੋਲੋ। ਠੀਕ ਆ। ਕਿੰਨਾ ਜੀ? 1,66,000 ਦੀ। ਬਸ ਠੀਕ ਆ।
ਝੋਟੀ ਦੀ 20 18 ਕਿਲੋ ਦੀ ਮੇਰੀ ਗਰੰਟੀ ਹੋਊਗੀ ਤਾਂ ਹੋਊਗੀ। ਬਾਕੀ ਮੇਰਾ ਵੀਰ ਭਰਾ ਨਾ ਥਣਾ ਦੀ ਸੰਦੀਪ ਵੀਰ ਆਪਣੀ ਤਸੱਲੀ ਕਰਕੇ ਜਾਵੇ।
ਪੂਰਾ 60 ਦੀ ਜਾਨ ਦੋ ਭਾਜੀ, 60 ਦੀ ਜਾਂ ਟੋਟ ਨਾ ਰੱਖੋ ਵਿੱਚ, ਜਾਨ ਦੋ ਕੋਈ ਨਹੀਂ, 60 ਦੀ ਜਾਨ।
ਧਿਆਨ ਛੋਟ ਕਰਦੀ ਹੈ, 65 ਦੀ ਕਰਦੀ ਹੈ, 65 65 ਦੀ ਕਰ ਲਾਂਗੇ ਆਪਣਾ। ਬਾਕੀ ਸੰਦੀਪ ਵੀਰ ਇੱਕ ਗੱਲ ਹੋਰ ਜੇ, ਜਿਹੜਾ ਵੀਰ ਭਰਾ ਵਾ ਆਪਣੀ ਤਸੱਲੀ ਕਰਕੇ ਲੈ ਕੇ ਜਾਵੇ, ਠੀਕ ਹੈ।
ਹਾਂਜੀ,
ਜਿਹੜੀ ਗੱਲ ਜਾਇਜ਼ ਆ, ਆਪਣਾ ਧਾਰਾਂ ਮਾਰ ਕੇ ਚਵਾ ਵੇਖ ਕੇ ਤਸੱਲੀ ਕਰਕੇ ਆਪਣਾ ਝੋਟੀ ਲੈ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਆ ਜਾਓ, ਆ ਜਾਓ ਇਧਰ।
ਆ ਜਾਓ ਦੂਜੀ ਗੱਭਣ ਲੈ ਕੇ।
ਇਹ ਵੀ ਗੱਭਣੀ ਹੈ ਜੀ, ਇਹ ਵੀ ਗੱਭਣੀ ਆ।
ਹਾਂਜੀ ਹਾਂਜੀ,
ਠੀਕ ਆ।
ਆ ਜਾਓ, ਇੱਥੇ ਰਹਿਣ ਬੜੇ, ਇੱਥੇ ਰੱਖ ਦਿਓ, ਕੋਈ ਨਹੀਂ, ਬੰਦ ਉੱਥੇ।
ਉੱਥੇ
ਆ ਜਾਓ ਜੀ, ਲਿਆਓ। ਉਹ ਮਾਲ ਵੇਖਿਆ ਸਾਰਾ ਹੀ ਪਿਛਲਾ?
ਪਿਛਲਾ ਵੀ ਬਹੁਤ ਸੋਹਣਾ ਮਾਲ ਵੇਖਿਆ ਤੁਹਾਡੀ ਵੀਡੀਓ ਤੋਂ, ਮਹਾਰਾਜ ਦੀ ਕਿਰਪਾ ਨਾਲ 9 ਝੋਟੀਆਂ ਸੀਗੀਆਂ ਆ, ਦੋ ਗੱਬਣਾ, ਇੱਕ ਨੀਲੀ ਰਾਵੀ ਤੇ ਰੱਖੀ ਮੈਂ ਵੀਡੀਓ ਕਰਕੇ ਰੱਖੀ ਸੀਗੀ।
ਠੀਕ ਆ। ਅੱਛਾ, ਠੀਕ ਆ।
ਹਾਂ, ਕਿ ਸਾਰਿਆਂ ਦੀ ਡਿਮਾਂਡ ਬਹੁਤ, ਇੱਕ ਨੀਲੀ ਰਾਵੀ ਦੀ ਤੇ ਇੱਕ ਬੂਰੀ ਦੀ ਬਹੁਤ ਹੁੰਦੀ ਹੈ ਜੀ।
ਬਿਲਕੁਲ ਜੀ।
ਠੀਕ ਹੈ ਜੀ।
ਇਹ ਗੱਭਣ ਹੈ ਜੀ ਇਹ ਵੀ?
ਇਹ ਗੱਬਣਾ ਸੰਦੀਪ ਵੀਰ ਆਪਣਾ ਦੂਜਾ ਸੂਆ ਝੋਟੀ ਆ।
ਹਾਂਜੀ।
ਬੰਦ ਵੀਰ ਬੰਦ, ਇੱਧਰ ਹੋ ਜਾ, ਇੱਧਰ ਆ ਜਾ।
ਹਾਂਜੀ,
ਦੂਜਾ ਸੂਆ ਝੋਟੀ ਆ, ਦਿਨ ਮੰਨ ਲਓ ਵੀ 5 ਤੋਂ 7 ਦਿਨ ਖੜੂਗੀ ਝੋਟੀ।
ਠੀਕ ਹੈ ਜੀ।
ਇੱਧਰ ਆ ਜਾ। ਠੀਕ ਹੈ ਜੀ। ਬਾਕੀ ਇਹ ਹੈ ਕਿ ਸਟਰਕਚਰ ਬਹੁਤ ਪਿਆਰਾ ਝੋਟੀ ਦਾ, ਮੂੰਹ ਭਰੀ ਆ।
ਹਾਂਜੀ।
ਉਹ 6 ਦੰਦ ਸੀਗੀ, ਇਹ ਮੂੰਹ ਭਰੀ ਆ।
ਅੱਛਾ, ਠੀਕ ਹੈ।
ਠੀਕ ਹੈ। ਦੁੱਧ 17 ਕਿਲੋ ਪਹਿਲੇ ਸੂਏ ਭਰਿਆ ਵਾ।
ਅੱਛਾ, ਤੇ ਇਹ ਵੀ ਤੋਰੋ ਬਾਈ ਜੀ ਫਿਰ, ਤੋਰੋ ਜੀ।
ਠੀਕ ਹੈ ਜੀ। ਭਵਾਨੀ ਕਰੋ ਗਈ ਆ ਝੋਟੀ ਤੋਰੀ
ਲਓ ਜੀ, ਇਹ ਵੀ ਚੈੱਕ ਕਰੋ ਕਰਾਂ ਦੀ,
ਹੋਲੀ ਤੋਰੀ ਡੱਕ ਕੇ
ਲੰਮੀ ਲੰਮੀ ਤੋਰੋ। ਲਓ ਵੇਖੋ, ਪੂਰੀ ਵੱਡੀ ਤੇ ਪਿੱਠ ਬੜਾ ਚੈੱਕ ਕਰੋ ਜੀ ਨਾਲੇ।
ਪਿੱਠ ਪੂਰਾ ਚੌੜੀ ਚਾੜੀ ਬਹੁਤ ਚੰਗੀ
ਆਹ ਦੇਖੋ, ਠੀਕ ਆ।
ਬੰਦ।
ਹਾਂਜੀ, ਬੰਦ। ਹਾਂਜੀ ਵੀਰ, ਹਾਂਜੀ।
ਇਹ ਸੰਦੀਪ ਵੀਰ ਮੁੱਲ 2 ਲੱਖ ਕਰਾ ਲਓ, 1.85 ਕਰਾ ਲਓ, 1.75 ਦੀ ਝੋਟੀ ਦੇ ਦਾਂਗੇ। ਝੋਟੀ ਦੀ ਝਾਤੀ ਮਰਵਾ ਦੇ, ਬਹੁਤ ਚੰਗੀ ਝੋਟੀ ਆ।
1,75,000 ਦੀ। ਬਿਲਕੁਲ ਕਰ ਦੋਗੇ, ਮੌਕੇ ਤੇ ਮਾਨਤਨ ਕਰ ਦੋਗੇ।
ਦੁੱਧ ਦੋਵਾਂ ਝੋਟੀਆਂ ਦਾ 18-18 ਕਿਲੋ ਦੀ ਮੇਰੀ ਗਾਰੰਟੀ ਹੋਊਗੀ।
ਠੀਕ ਹੈ ਜੀ।
ਠੀਕ ਹੈ ਜੀ। ਬਾਕੀ ਥਣਾਂ ਦੀ ਤਸੱਲੀ ਕਰਕੇ ਵੀਰ ਮੇਰਾ ਕੋਈ ਲੈ ਕੇ ਜਾਵੇ।
ਹਾਂ, ਬਿਲਕੁਲ ਜੀ, ਬਿਲਕੁਲ।
ਦੁੱਧ ਬਾਕੀ ਡਿਪੈਂਡ ਸੰਦੀਪ ਵੀਰ ਸੇਵਾ ਤੇ ਵੀ ਹੈ।
ਸੇਵਾ ਦੇ, ਸੇਵਾ ਸੇਵਾ ਭਾਜੀ।
ਠੀਕ ਹੈ। ਨਸਲ ਬਰੀਡ ਆਪਣੇ ਕੋਲ ਪੂਰੀ ਹੈ ਝੋਟੀ ਦੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂ,
ਚਲੋ ਆ ਜਾਓ ਇੱਧਰ। ਤੇ ਇਹ ਵੀ ਕੱਪੜੀ ਸੂਈ ਆ?
ਇਹ ਸੂਈ ਸੰਦੀਪ ਵੀਰ।
ਅੱਛਾ, ਸੂਈ ਆ।
ਹਾਂ, ਇਹ ਸੂਈ ਆ, ਇਹ ਪਰਸੋਂ ਦੀ ਝੋਟੀ ਸੂਈ ਹੈ ਜੀ।
ਠੀਕ ਆ।
ਪਰਸੋਂ ਦੀ ਇਹਦਾ ਤਾਜ਼ਾ ਬੱਚਾ ਵਾ, ਬੱਚਾ ਲੈ ਲੱਗੇ।
ਦੁੱਧ ਕਿੰਨਾ ਜੀ?
ਦੁੱਧ ਸੰਦੀਪ ਵੀਰ 15 ਕਿਲੋ ਆ, ਵਧੀਆ ਬੌਲਾ ਜਿਹਾ।
ਠੀਕ ਹੈ, 15 ਕਿਲੋ।
ਅੱਜ ਤੀਜਾ ਤੇ ਚੌਥਾ ਦਿਨ ਸੂਈ ਆ, ਬੌਲਾ ਤਿਆਰ ਆ ਝੋਟੀ ਤੇ ਝਾਤੀ ਮਰਵਾ ਦਿਓ ਮਾੜੀ ਜਿਹੀ।
ਕੱਟਾ ਕੱਟੀ ਜੀ?
ਮਗਰ ਕੱਟਾ ਜੀ।
ਕੱਟਾ ਮਗਰ ਜੀ। ਲੋ ਜੀ, ਵੇਖੋ ਕਰਾ ਦੀ, ਚੰਗੀ ਝੋਟੀ ਜੀ, ਵੱਡੀ ਝੋਟੀ।
ਵੇਲ ਬੂੜ ਸਟਰਕਚਰ ਵੇਖ ਲਓ ਕਿੱਡਾ ਪਿਆਰਾ ਵਾ ਝੋਟੀ ਦੀ, ਬਰੀਕੀ ਬਹੁਤ ਚੰਗੀ ਹੈ, ਪਰਲਾ ਛੋਟਾ ਝੋਟਾ
ਨਹੀਂ, ਬਹੁਤ ਸੋਹਣੀ ਝੋਟੀ ਹੈ ਜੀ। ਹਾਂ, ਠੀਕ ਆ। ਤੋਰੋ ਵੀਰ ਜੀ ਨੂੰ ਵੀ। ਲਓ ਜੀ, ਇਹ ਵੀ ਦੇਖੋ ਕਰਾਂ ਦੀ।
ਚੋਣ ਲੱਗੀ ਆ, ਪਰਨਾਲੇ ਵਰਗੀ ਆ ਜੀ।
ਬਸ ਠੀਕ ਆ, ਚੱਲਣ ਦੋ।
ਭਾ ਵੀ ਜਾਇਜ਼ ਆ ਸੰਦੀਪ ਵੀਰ, ਜੈਨੂਅਨ ਨਸਲ ਤੇ ਬਰੀਕੀ ਵੇਖ ਲਓ ਝੋਟੀ ਦੀ ਕਿੰਨੀ ਹੈ।
ਬਿਲਕੁਲ ਜਾਇਜ਼ ਭਾਅ ਵਾਲੇ। ਬਸ ਠੀਕ ਆ, ਠੀਕ ਆ। ਲੈ ਲੈ ਚਲੋ। ਨਹੀਂ, ਨਸਲ ਪੂਰੀ ਭਾਜੀ। ਹਾਂਜੀ, ਬਿਲਕੁਲ ਜੀ।
ਤਾਜੀ ਸੂਈ ਆ, ਕੱਚੀ ਝੋਟੀ। ਹਾਂ ਸੰਦੀਪ ਵੀਰ, ਮੁੱਲ ਤੇ ਇਹਦਾ ਭਾਵੇਂ 1.60 ਆ, ਮਾਰਕੀਟ ਦੇ ਹਿਸਾਬ ਨਾਲ 1.70 ਆ, ਬਿਲਕੁਲ ਜਾਇਜ਼ 1,40,000 ਦੀ ਝੋਟੀ ਦੇ ਦਾਂਗੇ।
ਬੋਲੋ। 1,40,000 ਦੀ ਕਰਦੇ ਆ ਮਾਨਤਨ
ਬਾਕੀ ਜੋ ਮਾਨਤਾ ਤੁਸੀਂ ਆਖੋਗੇ ਛੋਟ ਟੱਪਾ ਜੋ ਖੁਸ਼ੀ ਨਾਲ ਕਰ ਦਾਂਗੇ।
ਤੇ ਨਹੀਂ ਕਰਦੇ ਚਲੋ।
ਇੱਕ ਝਾਤੀ ਮਰਵਾਏ ਜੀ।
ਬਸ ਠੀਕ ਆ, ਚਲੋ ਲੈ ਜਾਓ।
ਲੈ ਜਾ ਵੀ ਜੀ।
ਬਿਲਕੁਲ ਲੈ ਜਾਓ, ਉਹ ਲਿਆਓ।
ਨੀਲੀ ਵਾਲੀ।
ਨੀਲੀ ਲਿਆਓ।
ਬੱਚਾ ਲੈ ਜਾ, ਬੱਚਾ ਇੱਥੇ ਲੈ ਜਾ।
ਇਹਨੂੰ ਉੱਥੇ ਬੰਦਾ ਵੀਰ।
ਨਹੀਂ, ਘਰ ਲੈ ਜਾ, ਉੱਥੇ ਬੰਨਣੀ ਉਹ ਕਰਨਾ ਕੀ ਇਹਨੂੰ।
ਆ ਜਾਓ, ਆ ਜਾਓ। ਉਹ ਗੱਭਣ ਨੀਲੀ?
ਹਾਂਜੀ ਹਾਂਜੀ, ਨਹੀਂ ਸੂਈ ਵੀ ਆ ਜੀ।
ਅੱਛਾ, ਸੂਈ ਆ। ਕੁਆਲਿਟੀ ਧਾਰੀ ਪੂਰੀ ਹੈ ਡੈਡੀ ਜੀ।
ਪੂਰੀ ਪੂਰੀ ਬੱਗੀ ਮੋਸ਼ਾ ਪੂਰੀ ਝੋਟੀ ਦੀ।
ਪੂਰੀ ਮੁੱਛ ਵਾਲੀ ਹੈ।
ਤੋਰੋ ਤੇ ਲਾਓ।
ਬੱਚਾ ਲਿਆਓ।
ਬਾਈ ਜੀ, ਦੁੱਧ ਕਿੰਨਾ?
ਇਹਦਾ ਬੱਚਾ ਲਵਾ ਹੀ ਦਿੰਦੇ ਆ ਸੰਦੀਪ ਤੁਹਾਨੂੰ।
ਲਾ ਲਓ, ਲਾ ਲਓ, ਲਾ ਲਓ।
ਇਹਦਾ ਥਣ ਫਲਾਉਂਦੀ ਆ, ਦੁੱਧ 17 ਕਿਲੋ ਦੀ ਤਸੱਲੀ ਹੋਊਗੀ, 15 ਕਿਲੋ ਦੀ ਮੇਰੀ ਕੱਟੀ ਦੀ ਗਰੰਟੀ ਆ।
ਅੱਛਾ, ਠੀਕ ਆ।
ਹਾਂ, ਇੱਧਰ ਲਿਆ ਬੱਚਾ, ਬੱਚਾ ਲਵਾ ਦੇ ਝੋਟੀ।
ਇੱਧਰ ਇੱਧਰ ਆ ਜਾਓ।
ਹਾਂ, ਧਾਰੀ ਵੇਖ ਲਓ ਕਿੱਡੀ ਪਿਆਰੀ ਮਿਲੀ ਆ ਝੋਟੀ ਨੂੰ।
ਹਾਂ, ਧਾਰੀ ਬਹੁਤ ਸੋਹਣੀ ਬਣੀ ਹੈ।
ਬਿਲਕੁਲ ਇਦਾਂ ਦੀ ਪ੍ਰੋਪਰ ਟੇਢੀ ਚੀਜ਼ ਵੀ ਧਾਰੀ ਮਿਲਦੀ ਨਹੀਂ ਜਾਨਵਰ ਨੂੰ,
ਬਿਲਕੁਲ ਬਾਈ ਜੀ, ਬਿਲਕੁਲ।
ਹਨਾ। ਕੱਟੀ ਆ ਮਗਰ ਬਹੁਤ ਚੰਗੀ।
ਲਾਲਾ ਮੜ ਜਾਵੀ ਦੀ।
ਦੁੱਧ ਕਿੰਨਾ ਵੈਸੇ ਜੀ?
ਪੁੱਛ ਲੈ ਸੰਦੀਪ ਵੀਰ, ਅੱਜ 14 ਕਿਲੋ ਤਿਆਰ ਆ, 13 ਤੋਂ 14 ਕਿਲੋ, ਜਿਹੜੀ ਗੱਲ ਜਾਇਜ਼। ਇੱਧਰ ਹੀ ਆ ਜਾਓ, ਡਰਦੀ ਥੋੜੀ ਜਿਹੀ।
ਕੋਈ ਨਹੀਂ, ਕੋਈ ਨਹੀਂ।
ਆ ਰਸਾ ਫੜੀ ਜਾ ਰਿਹਾ, ਇੱਧਰ ਹੋ ਜਾ, ਬੈਠਾ ਰਹਿਣ ਦੇ।
ਹਾਂਜੀ, ਉੱਠ।
ਦੁੱਧ ਪਾ।
ਉਧਰੋਂ ਲੈ ਕੇ ਆਂਦੀ ਜੀ?
ਹਰਿਆਣਾ ਜੀ। ਬੰਨ।
ਬੰਦ ਹੋ ਜੀ।
ਇਹਦਾ ਮੁੱਲ ਵੀ ਜਾਇਜ਼ ਸੰਦੀਪ ਵੀਰ, ਬਿਲਕੁਲ ਜਾਇਜ਼, 1,35,000 ਦੀ ਝੋਟੀ ਦੇ ਦਾਂਗੇ, ਬਿਲਕੁਲ ਜਾਇਜ਼ ਹੈ।
ਕਿੰਨਾ ਜੀ? 1,35,000 ਦੀ।
ਤੇ 15 ਕਿਲੋ ਦੀ ਮੇਰੀ ਗਰੰਟੀ ਹੈ।
ਚਲੋ ਠੀਕ ਆ।
ਠੀਕ ਹੈ, ਬਾਕੀ ਤੁਸੀਂ ਥਣ ਵੇਖਿਓ ਕਿੱਡਾ ਪਿਆਰਾ ਹੈ, ਜਿਹਨੂੰ ਕੀ ਪਿੱਛੇ ਨਾਂ ਰੱਖ ਲਿਆ ਸੀ ਆਪਾਂ ਬੜੇ ਵਧੀਆ ਸੂੰਬਾ।
ਹਾਂਜੀ, ਸੁੰਬਾ। ਠੀਕ ਹੈ।
ਉਹ ਥਣ ਵੇਖੋ ਤੁਸੀਂ, ਉਹ ਥਣ ਕਿੱਡਾ ਪਿਆਰਾ ਕੱਢਿਆ।
ਹਾਂ, ਵਾਕਈ ਸਹੀ ਗੱਲ ਆ। ਆ ਸੁੰਬਾ ਹੀ ਸੁੰਬਾ ਹੀ ਆ ਗਿਆ ਜੀ। ਨਹੀਂ, ਠੀਕ ਹੈ ਜੀ। ਹਾਂ, ਸੁੰਬਾ ਹੀ ਸੁੰਬਾ।
ਇਹ ਥਣ ਵੇਖੋ ਕਿੱਡਾ ਪਿਆਰਾ ਕੱਢਿਆ ਹੋਇਆ ਝੋਟੀ ਨੇ। ਇੱਥੇ ਆ ਜਾਓ, ਆ ਵੇਖਿਓ ਚਵਾ ਵੇਖਿਓ ਜੀ, ਮੋਟਰ ਹੀ ਲੱਗੀ ਹੈ।
ਮੋਟਰੀ ਮੋਟਰੀ ਹੈ ਜੀ।
ਤੋਰੋ ਨੂੰ।
ਤੋਰੋ ਜੀ, ਤੋਰੋ। ਲਓ ਜੀ, ਵੇਖੋ ਕਰਾਂ ਦੀ।
ਇਹਨੂੰ ਥਣ ਇੱਧਰ ਵਿਖਾ ਦਿਓ ਮੜੀ, ਖਿਲਾਰੀ 2 ਮਿੰਟ।
ਆਹ ਦੇਖੋ, ਵੇਖ, ਬਸ ਠੀਕ ਆ। ਤੋਰੋ ਕਰਾਂ ਦੇ ਹੁਣ। ਲੋ ਜੀ, ਟੇਢੀ ਧਾਰੀ ਵੇਖੋ, ਬਸ ਠੰਡਾ ਕਰਕੇ ਬਸ।
13 ਕਿਲੋ ਠੰਡਾ ਦੁੱਧ ਤਿਆਰ, 13 14।
ਬਿਲਕੁਲ ਜੀ।
ਸਟਰਕਚਰ ਵੇਖੋ ਕਿੱਡਾ ਪਿਆਰਾ, ਚੌੜੀ ਚਾੜੀ ਪਿੱਠ ਪੁੜਾ ਬਹੁਤ ਸੋਹਣਾ ਝੋਟੀ ਦਾ।
ਨਹੀਂ ਬਾਈ ਜੀ, ਬਹੁਤ ਪਿਓਰ ਚੰਗੀ ਚੰਗੇ ਮਾਲੀ ਧੀ ਹੈ ਜੀ, ਮਾੜੀ ਮੋਟੀ ਗੱਲ ਥੋੜਾ।
ਬੰਦ ਬੰਦ ਬੰਦ। ਚਲੋ ਆ ਜਾਓ। ਤੇ ਗਾਈਆਂ ਬਸ
ਹੈ ਵੀ ਕੱਟੀ ਮਗਰ ਸੰਦੀਪ ਜੀ, ਮਗਰ ਵੀ ਕੱਟੀ ਹੈ।
ਅ ਮਗਰ ਫਾਇਦਾ ਹੀ ਡਬਲ ਹੈ ਜੀ, ਪੂਰੇ ਫਾਇਦੇ ਡਬਲ।
ਫਾਇਦਾ ਮੰਨ ਬਿਲਕੁਲ ਬਿਲਕੁਲ। ਮਾਲ ਬਹੁਤ ਸੋਹਣਾ ਸੀ ਚਾਰੇ ਜਾਨਵਰ, ਵੱਡੀਆਂ ਮਈਆਂ ਵੀ ਬਹੁਤ ਚੰਗੀਆਂ ਨੇ, ਦੁੱਧ ਵਾਲੀਆਂ ਝੋਟੀਆਂ ਨੇ।
ਚਲੋ ਠੀਕ ਆ,
ਵੈੜ ਖੋਲ ਕੇ ਲਿਆ,
ਲਿਆਓ ਬੈਠ ਲਿਆਓ ਜੀ। ਵਹਿੜਾ ਗੱਭਣਾ ਦੋਵੇਂ ਜੀ।
ਉੱਥੇ ਵਿਖਾ ਦਿੰਨੇ ਆ,
ਆ ਜਾਓ ਆ ਜਾਓ, ਉੱਥੇ ਆ ਜਾਓ।
ਉੱਥੇ ਰਹਿਣ ਦੇ ਬੱਚੀ ਉੱਥੇ ਨਹੀਂ ਸੂਈ ਵੀ ਆ ਜੀ, ਵੱਛੀ ਆ ਮਗਰ ਬਹੁਤ ਚੰਗੀ, ਵਰਲਡ ਵਾਈਡ ਦੀ ਵੱਛੀ ਦਿੱਤੀ ਆ ਸੰਦੀਪ ਨੇ, ਵਰਲਡ ਵਾਈਡ ਦੀ।
ਗੱਭਣਾ ਜੀ ਇਹ? ਅੱਛਾ, ਹਾਂਜੀ, ਵਰਲਡ ਵਾਈਡ, ਠੀਕ ਆ।
ਹਾਂ, ਵਰਲਡ ਵਾਈਡ ਦੀ ਵੱਛੀ ਦਿੱਤੀ ਆ। ਇੱਥੇ ਦਿਖਾ ਦਿੰਦੇ ਤੁਹਾਨੂੰ, ਚਾਰੇ ਦੰਦ ਆ ਵੱਛੀ।
ਚਾਰ ਦੰਦ ਦਾ।
ਠੀਕ ਆ ਸੰਦੀਪ ਵੀਰ, 20 ਤੋਂ 22 ਕਿਲੋ ਵੱਛੀ ਥੱਲੇ ਬੌਲਾ ਤਿਆਰ ਆ, ਪਰਸੋਂ ਸ਼ਾਮ ਦੀ ਸੂਈ ਆ।
ਅੱਛਾ ਜੀ,
ਇੱਧਰ ਰਹਿਣ ਤੋਂ ਵੀਡੀਓ ਵਿਖਾ ਦਿੰਦੇ ਆ।
ਠੀਕ, ਕੋਈ ਨਹੀਂ।
ਠੀਕ ਆ, ਸਾਈਡ 'ਚ ਮੁੱਲ ਇਹਦਾ 1.5 ਲੱਖ ਆ ਸੰਦੀਪ ਵੀਰ।
1.5 ਲੱਖ
ਠੀਕ ਆ, ਦਵਾਂਗੇ 1,35,000 ਦੀ ਵੱਛੀ, ਬਿਲਕੁਲ ਜਾਇਜ਼।
ਜਾਇਜ਼, ਘਰ ਦੇ ਮੁੱਖ।
ਹਾਂ, ਵੱਛੀ ਦੁੱਧ ਕੱਢ ਦੂਗੀ 35 ਤੋਂ 40 ਕਿਲੋ।
ਠੀਕ ਹੈ ਜੀ।
ਬੈਠ ਜਾਓ।
ਚਲੋ, ਤੇ ਆਹ ਜੀ
ਠੀਕ ਹੈ ਜੀ। ਇਹ ਦੂਜਾ ਸੂਆ ਜੇ, ਇਹ ਚੋ ਦਿੱਤੀ, ਸਾਫ਼ ਕਰ ਦਿੱਤੀ ਆ।
ਇਹ ਗੱਭਣਾ? ਹਾਂਜੀ,
ਠੀਕ ਹੈ ਜੀ, ਬੌਲੇ ਬੌਲੇ ਬਿਲਕੁਲ ਨਿਚੜੀ ਆ ਵੱਛੀ ਇਹਦੇ ਕੋਲ।
ਠੀਕ ਆ।
ਠੀਕ ਹੈ ਜੀ, ਹੁਣੇ ਚੋਈ ਆ, ਘੰਟਾ ਡੇਢ ਹੋ ਗਿਆ ਵਾ। ਇਹਦਾ ਮੁੱਲ 1,15,000 ਬਿਲਕੁਲ ਜਾਇਜ਼।
1,15,000।
ਹਾਂ, ਦੁੱਧ ਦੀ 30 ਲੀਟਰ ਦੀ ਗਰੰਟੀ, ਬਾਹਰ ਕੱਢਦੇ ਆ।
ਚਲੋ
ਵੱਛੀ ਦੀ ਝਾਤੀ ਮਰਾ ਦਿਓ ਇੱਥੇ।
ਬਾ ਠੀਕ ਆ। ਲਓ ਜੀ,
ਚਾਰੇ ਦੰਦ ਆ ਬੈਠ, ਬੜਾ ਪਿਆਰਾ ਥਣ ਥੁਣ ਬਹੁਤ ਸੋਹਣਾ, ਮਸ਼ੀਨੀ ਥਣ ਵੀ, ਬਰੀਕ ਕੁਆਲਿਟੀ ਚੰਗੀ ਆ, ਦੋਨਾਂ ਦੀਆਂ ਵੱਛੀਆਂ ਬਹੁਤ ਚੰਗੀਆਂ।
ਚਾਰ ਦੰਦ ਦਾ। ਚਲੋ ਠੀਕ ਹੈ।
ਬਾਕੀ ਸੰਦੀਪ ਵੀਰ ਫਤਿਹਗੜ੍ਹ ਚੂੜੀਆਂ।
ਹਾਂਜੀ,
ਠੀਕ ਹੈ ਜੀ, ਤੇ ਨਾਮ ਮੇਰਾ ਅੰਮ੍ਰਿਤ ਹੈ ਜੀ, ਤੇ ਨੰਬਰ ਮੇਰਾ 9501122005, ਦੂਸਰਾ ਨੰਬਰ 8986934400। ਅਗਲੀ ਵੀਡੀਓ ਦੇ ਵਿੱਚ ਗਾਈਆਂ ਦਾ ਲਾਟ ਚੰਗਾ ਖੁੱਲਾ ਲਿਆਵਾਂਗੇ, 15 ਤੋਂ 17 ਵੈੜਾਂ ਆਉਣਗੀਆਂ ਚੰਗੀਆਂ।
ਠੀਕ ਹੈ। ਚਲੋ ਚਲੋ,
ਠੀਕ ਹੈ ਜੀ। ਆਹ 9-10 ਝੋਟੀਆਂ ਸੀਗੀਆਂ, ਵਿੱਚੋਂ 5-6 ਕੱਲ੍ਹ ਸੇਲ ਹੋ ਗਈਆਂ, ਕੱਲ੍ਹ ਸੋਮਵਾਰ ਆਇਆ ਨਹੀਂ ਗਿਆ ਤੁਹਾਡੇ ਕੋਲ, ਮੰਗਲਵਾਰ।
ਠੀਕ ਹੈ। ਹਾਂਜੀ ਹਾਂਜੀ
ਆਹ ਚਾਰੇ ਝੋਟੀਆਂ ਚੰਗੀਆਂ। ਨੀਲੀ ਰਾਵੀ ਦੀ ਵੀ ਕੱਟੀ ਦਾ ਅੰਤ ਕੋਈ ਨਹੀਂ, ਭਾਅ ਬੜਾ ਜੈਨੂਅਲ ਆ।
ਹਾਂਜੀ ਹਾਂਜੀ,
ਠੀਕ ਆ, ਗੱਬਣਾ ਵੱਡੀਆਂ ਮਈਆਂ ਦਾ ਵੀ ਅੰਤ ਕੋਈ ਨਹੀਂ, ਬਹੁਤ ਚੰਗੇ ਭਾਅ, ਬਹੁਤ ਜਾਇਜ਼ ਆ, ਚੰਗੇ ਭਾਅ ਦੀਆਂ।
ਚੰਗੇ ਭਾਅ ਦੀਆਂ ਬਿਲਕੁਲ, ਹੈ ਨਾ ਜੀ।
ਜੇ ਸੰਦੀਪ ਵੀਰ ਗੱਬਣਾ ਮਈਆਂ 20-20, 25-30 ਹਜ਼ਾਰ ਭਾਅ ਨਾਲ ਆ, ਸਵਾ ਕੇ ਝੋਟੀਆਂ ਸਾਨੂੰ ਇਹੋ 2-2 ਲੱਖ ਤੋਂ ਸਾਨੂੰ ਬਾਹਰ ਮਿਲਦੀਆਂ ਨੇ।
ਹਾਂਜੀ, ਮਿਲਦੇ ਆ ਬਾਈ ਜੀ, ਮਿਲ ਕੇ।
ਠੀਕ ਆ, ਉਹ ਸੂਈ ਝੋਟੀ ਵੀ ਕੱਟੀ ਬਹੁਤ ਚੰਗੀ ਆ, ਉਹਦੀ ਆਪਾਂ 16 ਕਿਲੋ ਦੀ ਗਰੰਟੀ ਦੇਵਾਂਗੇ, 17 ਭਰ ਜੇ 18 ਭਰ ਜੇ, ਤਾਜੀ ਬੋਲੇ ਦੀ ਪਰਸੋਂ ਦੀ ਸੂਈ ਵੀ ਆ।
ਠੀਕ ਹੈ ਜੀ।
ਤੇ ਨੀਲੀ ਰਾਵੀ ਕੱਟੀ ਵੀ ਬਹੁਤ ਚੰਗੀ, 15 ਕਿਲੋ ਦੀ ਮੇਰੀ ਗਰੰਟੀ ਆ, 13 ਕਿਲੋ ਝੋਟੀ ਥੱਲੇ ਹੁਣ ਦੁੱਧ, ਮੇਰੇ ਕੋਲ 2 ਟਾਈਮ ਚਵਾ ਕੇ ਲਵੇ ਜਿਹੜਾ ਕੋਈ ਵੀਰ ਭਰਾ ਲੈਣਾ ਵਾ।
ਚਲੋ ਚਲੋ, ਠੀਕ ਹੈ ਜੀ,
ਠੀਕ ਆ, ਅੱਜ ਪੰਜਵਾਂ ਦਿਨ ਇਹਨੂੰ ਸੂਈ ਨੂੰ ਆ, ਉਹਦਾ ਬੌਲਾ ਵਾ ਝੋਟੀ ਦਾ।
ਠੀਕ ਹੈ ਜੀ।
ਬਾਕੀ ਮੋਸਟ welcome ਤੁਹਾਡਾ ਫਤਿਹਗੜ੍ਹ ਚੂੜੀਆਂ ਸੰਦੀਪ ਵੀਰ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।